ਕਹਾਣੀ ਬੜੀ ਨੇੜੇ ਬੜੀ ਦੂਰ ਭਾਗ ਤੀਜਾ। ਠਹਿਰ ਨੀ, ਦੱਸਦੀ ਆਂ, ਵੇਖ ਖਾਂ ਕਿੱਡੀ ਕਾਹਲੀ ਮਚਾਈ ਹੋਈ ਐ। ਮੈਂ ਇਹਦੇ ਲਾਡ ਜਿਹੇ ਨਾਲ ਧੱਫਾ ਮਾਰਿਆ। ਇਹ ਇੱਕ ਪਾਸੇ ਨੂੰ ਢਹਿੰਦੀ ਚਲੀ ਗਈ। ਮੇਰਾ ਹਾਸਾ ਨਿਕਲ ਗਿਆ। ਕਿੱਡੀ ਮਲੂਕ ਜਿਹੀ ਨਿਆਣੀ ਐ। ਸੋਚਦੀ ਐ ਕਹਾਣੀ ਅੱਗੇ ਤੋਰੀ ਹੈ। ਪਰ ਮੇਰੇ ਕਵੀ, ਮੇਰੇ ਮੂੰਹ 'ਚੋਂ ਬੱਸ ਆਹੀ ਦੋ ਲਫ਼ਜ਼ ਨਿਕਲੇ ਸਨ। ਉਹ ਸੁਣਿਆ ਤਾਂ ਮੇਰੇ ਮੂੰਹ ਬੰਨੀ ਬਿਟਰ-ਬਿਟਰ ਝਾਕਣ ਲੱਗਾ ਸੀ। ਮੈਂ ਕੁਝ ਕਹਿ ਪਾਉਂਦੀ ਇਸ ਤੋਂ ਪਹਿਲਾਂ ਉਹ ਹੀ ਪੁੱਛ ਬੈਠਾ, ਕੀ ਕਿਹਾ ਤੁਸੀਂ? ਜੀ ਕੁਝ ਨਹੀਂ, ਮੈਂ ਤਾਂ ਬੱਸ ਇਹ ਪੁੱਛਣ ਆਈ ਸੀ ਕਿ ਤੁਸੀਂ ਆਪਣਾ ਕੁੜਤਾ ਲੈਣ ਕਿਉਂ ਨਹੀਂ ਆਉਣਾ? ਮੈਂ ਝਿਜਕ ਗਈ ਸੀ ਜਾਂ ਖ਼ੌਰੇ ਘਬਰਾ ਹੀ ਗਈ ਸੀ। ਇਹ ਮਹਿਜ਼ ਇੱਕ ਤਰਫ਼ਾ ਪਿਆਰ ਸੀ, ਜਿਹੜਾ ਮੈਂ ਉਸ ਤੋਂ ਲੁਕੋਈ ਬੈਠੀ ਸੀ। ਡਰਦੀ ਸੀ ਕਿਤੇ ਇਜ਼ਹਾਰ ਕੀਤਿਆਂ ਦੀਦਾਰ ਕੰਨੀਓਂ ਵੀ ਨਾ ਹੋ ਜਾਵੇ। ਹਲੇ ਤਾਂ ਕਿਸੇ ਬਹਾਨੇ ਉਸ ਨੂੰ ਵੇਖ ਹੀ ਲਿਆ ਕਰਦੀ ਸੀ, ਪਰ ਮੈਨੂੰ ਕੀ ਪਤਾ ਸੀ ਕਿ ਇਹ ਕੁੜਤਾ ਹੀ ਸਾਡੇ ਪਿਆਰ ਦੀ ਕਹਾਣੀ ਦਾ ਪਹਿਲਾ ਤੇ ਆਖ਼ਰੀ ਤੋਹਫ਼ਾ ਹੋ ਨਿੱਬੜੇਗਾ। ਉਹ ਮੇਰੀ ਗੱਲ ਸੁਣ ਹੱਸ ਪਿਆ। ਕਹਿਣ ਲੱਗਾ, "ਓ ਹਾਂ ਸੱਚ, ਉਹ ਕੁੜਤਾ, ਉਹ ਤੁਸੀਂ ਹਲੇ ਤੱਕ ਮੈਨੂੰ ਦਿੱਤਾ ਹੀ ਨਹੀਂ।" ਕੁੜਤੇ ਦੀ ਗੱਲ ਛਿੜੀ ਤਾਂ ਉਹ ਕੁਝ ਚਿਰ ਲਈ ਸੋਚੀਂ ਪੈ ਗਿਆ। ਮੈਨੂੰ ਲੱਗਿਆ ਜਿਵੇਂ ਉਹ ਉਸ ਕੁੜਤੇ ਦਾ ਖ਼ਿਆਲ ਵੀ ਸੱਚਮੁੱਚ ਭੁੱਲਿਆ ਬੈਠਾ ਸੀ। ਪਰ ਉਹ ਕੁੜਤਾ ਤਾਂ ਉਹਨੂੰ ਹਮੇਸ਼ਾ ਹੀ ਯਾਦ ਰਿਹਾ, ਧਰੋਂ ਵੀ, ਵਿਆਹ ਤੋਂ ਮਗਰੋਂ ਵੀ। ਮਤਲਬ ਤੁਹਾਡਾ ਵਿਆਹ ਨਰਿੰਦਰ ਨਾਲ ਨਹੀਂ ਸੀ ਹੋਇਆ? ਇਹ ਆਪਸਾ ਹੁਣ ਹੈਰਾਨ ਹੋਈ ਦੁਚਿੱਤੀ ਜਿਹੀ ਵਿੱਚ ਪੈ ਗਈ ਸੀ। ਅੱਗੋਂ ਇਹ ਮੈਨੂੰ ਕੀ ਪੁੱਛਣ ਵਾਲੀ ਹੈ, ਮੈਂ ਪਹਿਲਾਂ ਹੀ ਕਿਆਸ ਲਾਈ ਬੈਠੀ ਸੀ। ਹੂੰ, ਤੇਰੇ ਦਾਦੇ ਨਾਲ ਹੀ ਹੋਇਆ ਸੀ ਮੇਰਾ ਵਿਆਹ। ਮਨਪ੍ਰੀਤ ਸਿਉਂ ਨਾਲ ਹੀ ਹੋਇਆ ਸੀ ਮੇਰਾ ਵਿਆਹ ਤਾਂ। ਇਹ ਫਿਰ ਤੋਂ ਹੈਰਾਨ ਹੈ ਤੇ ਸ਼ਾਇਦ ਪਰੇਸ਼ਾਨ ਵੀ। ਮੈਂ ਇਸ ਦੀ ਪਰੇਸ਼ਾਨੀ ਅੱਗੇ ਵੇਖ ਅੱਗੇ ਦੱਸਣ ਲੱਗੀ ਹਾਂ। ਉਸ ਦਿਨ ਉਸ ਮੈਥੋਂ ਆਪਣਾ ਕੁੜਤਾ ਮੰਗਿਆ ਤਾਂ ਮੈਂ ਉਸ ਨੂੰ ਘਰ ਆਉਣ ਲਈ ਕਹਿ ਦਿੱਤਾ। ਉਸ ਨੇ ਆਖਿਆ ਕਿ ਉਹ ਭਲਕੇ ਆਵੇਗਾ। ਹਲੇ ਤਾਂ ਉਸ ਨੂੰ ਆਪਣੇ ਹੀ ਘਰ ਬਥੇਰੇ ਕੰਮ ਨੇ। ਮੈਂ ਉਸ ਦੀ ਗੱਲ ਮੰਨ ਬੇਮਣੇ ਜਿਹੇ ਨਾਲ ਘਰ ਨੂੰ ਵਾਪਸ ਮੁੜ ਆਈ। ਹੋਰ ਕਰਦੀ ਵੀ ਕੀ? ਆਈ ਤਾਂ ਮੈਂ ਉਸ ਨਾਲ ਗੱਲਾਂ ਮਾਰਨ ਲਈ ਸੀ। ਸੋਚ ਰਹੀ ਸੀ ਕਿ ਸ਼ਾਇਦ ਮੈਂ ਦੋ ਸਾਲਾਂ ਬਾਅਦ ਇੰਨੇ ਜੋਗੀ ਹੋ ਗਈ ਹੋਵਾਂ ਕਿ ਉਸ ਨਾਲ ਬੇਝਿਜਕ ਗੱਲ ਕਰ ਸਕਾਂ। ਪਰ ਜਦ ਉਸ ਆਪ ਹੀ ਆਖ ਦਿੱਤਾ ਕਿ ਉਸ ਨੂੰ ਘਰ ਵਿੱਚ ਬਥੇਰੇ ਕੰਮ ਨੇ, ਤਾਂ ਫੇਰ ਮੈਂ ਕਿਉਂ ਉਸ ਦੇ ਕੰਮਾਂ-ਕਾਰਾਂ 'ਚ ਵਿਘਨ ਪਾਉਂਦੀ ਫਿਰਦੀ।
ਘਰ ਪਹੁੰਚ ਮੈਂ ਅਗਲੇ ਦਿਨ ਦੀ ਉਡੀਕ ਕਰਨ ਲੱਗੀ। ਰਾਤੀਂ ਪੇਟੀ 'ਚੋਂ ਆਪਣੇ ਕਵੀ ਦਾ ਕੁੜਤਾ ਕੱਢਿਆ ਤੇ ਉਸੇ ਵਕਤ ਉਸ ਨੂੰ ਧੋਣ ਲਈ ਬੈਠ ਗਈ। ਮਾਤਾ ਨੇ ਵੇਖਿਆ ਤਾਂ ਖਿਝ ਗਈ। ਆਖਣ ਲੱਗੀ ਕਿ ਸਵੇਰੇ ਕੀ ਦਿਨ ਨਹੀਂ ਚੜ੍ਹਨਾ? ਮੈਨੂੰ ਮਾਤਾ ਦੀ ਬੋਲੀ ਬੜੀ ਕੁਸੈੜੀ ਜਿਹੀ ਜਾਪੀ, ਪਰ ਮੈਂ ਚੁੱਪ ਰਹੀ। ਕੁੜਤਾ ਧੋਣ ਮਗਰੋਂ ਹੀ ਆਪਦੇ ਮੰਜੇ ਤੇ ਸੌਣ ਦੇ ਲਈ ਪੈ ਗਈ। ਫਿਰ ਅੱਖਾਂ ਰਤਾ ਕੁ ਮੀਟੀਆਂ ਤਾਂ ਆਪਣੇ ਕਵੀ ਦਾ ਝੌਲਾ ਜਿਹਾ ਪੈਂਦਾ ਜਾਪਿਆ। ਹਲੇ ਕੁਝ ਹੀ ਚਿਰਾਂ ਪਹਿਲਾਂ ਉਸ ਨੂੰ ਵੇਖ ਕੇ ਜੋ ਆਈ ਸੀ। ਏਦਾਂ ਹੀ ਫਿਰ ਜਾਗੋ ਮੀਟੀ ਦੇ ਵਿੱਚ ਸਾਰੀ ਰਾਤ ਬੀਤ ਗਈ। ਸਵੇਰੇ ਮੈਂ ਸਭ ਤੋਂ ਪਹਿਲਾਂ ਉੱਠ ਖੜ੍ਹੀ ਹੋਈ, ਵਿਹੜਾ ਸੁੰਬਰਿਆ, ਰੋਟੀ ਟੁੱਕ ਦਾ ਕੀਤਾ ਤੇ ਫਿਰ ਮਗਰੋਂ ਮਸ਼ੀਨ ਲੈ ਕੇ ਬਹਿ ਗਈ। ਕੋਈ ਅੱਧੇ ਕੁ ਘੰਟੇ ਮਗਰੋਂ ਬਾਹਰ ਬੂਹੇ ਤੇ ਕਿਸੇ ਦੀ ਦਸਤਕ ਹੋਈ। ਆਵਾਜ਼ ਸੁਣ ਮੈਂ ਨੱਠੀ-ਨੱਠੀ ਗਈ। ਬੂਹਾ ਖੋਲ੍ਹਿਆ ਤਾਂ ਸਰਦਾਰ ਹਾਕਮ ਸਿੰਘ ਜੀ ਸਨ। "ਹੋਰ ਪੁੱਤ, ਕਿਵੇਂ ਓ? ਡੈਡੀ ਕਿੱਥੇ ਨੇ?" ਉਹਨਾਂ ਮੇਰੇ ਸਿਰ ਤੇ ਹੱਥ ਰੱਖਦਿਆਂ ਪੁੱਛਿਆ। ਮੈਂ ਅੰਦਰ ਕਮਰੇ ਵੱਲ ਨੂੰ ਇਸ਼ਾਰਾ ਕਰ ਦਿੱਤਾ। ਉਹ ਅੰਦਰ ਚਲੇ ਗਏ। ਫਿਰ ਅੰਦਰ ਕੀ ਗੱਲ ਹੋਈ ਕਿ ਮੈਨੂੰ ਕਿਸੇ ਨੇ ਕੁਝ ਨਾ ਦੱਸਿਆ। ਮੇਰੇ ਤਾਂ ਪੈਰਾਂ ਥੱਲੋਂ ਦੀ ਜ਼ਮੀਨ ਉਸ ਵੇਲੇ ਖਿਸਕੀ ਜਦ ਦੁਪਹਿਰੇ ਸੱਬੋ ਗੁਆਂਢਣ ਦੇ ਘਰ ਆਈ ਤੇ ਮਾਤਾ ਨੇ ਮੇਰੇ ਮੰਗੇ ਜਾਣ ਦੀ ਗੱਲ ਉਸ ਨਾਲ ਕੀਤੀ। "ਲੈ, ਫੇਰ ਤਾਂ ਤੈਨੂੰ ਵੀ ਸਵਾ ਵਧਾਈਆਂ। ਨਾਲੇ ਤੈਨੂੰ ਤਾਂ ਭੈਣੇ ਬਹੁਤੇ ਹੱਥ ਪੈਰ ਵੀ ਨਹੀਂ ਮਾਰਨੇ ਪਏ। ਰਿਸ਼ਤਾ ਜੋ ਘਰੇ ਆਪ ਹੀ ਚੱਲ ਕੇ ਆਇਆ। ਬੜੇ ਭਾਗਾਂ ਵਾਲੀ ਐ ਤੇਰੀ ਕੁੜੀ।" ਸੱਬੋ ਮਾਤਾ ਦੇ ਗਲ ਲੱਗ ਵਧਾਈਆਂ ਦਿੰਦੀ ਰਹੀ, ਪਰ ਮੇਰੇ ਤਾਂ ਜਿਵੇਂ ਕਲੂਬੜੇ ਕਟਾਰਾਂ ਚੱਲਦੀਆਂ ਰਹੀਆਂ। ਹੁਣ ਇਹ ਕੀ ਨਵਾਂ ਮੋੜ ਲੈਣ ਵਾਲੀ ਸੀ ਮੇਰੀ ਜ਼ਿੰਦਗੀ? ਮੈਂ ਸੋਚ-ਸੋਚ ਅੰਤਾਂ ਦੀ ਹੈਰਾਨ ਸੀ। ਸ਼ਾਮੀਂ ਕਰੀਬ ਚਾਰ ਕੁ ਵਜੇ ਨਰਿੰਦਰ ਸਾਡੇ ਘਰ ਆਇਆ। ਮਸੀਂ ਤਾਂ ਉਹ ਆਪਣਾ ਕੁੜਤਾ ਲੈਣ ਲਈ ਆਇਆ ਸੀ, ਪਰ ਜਦੋਂ ਉਸ ਕੁੜਤਾ ਪਾ ਕੇ ਵੇਖਿਆ ਤਾਂ ਇਹ ਤਾਂ ਉਸ 'ਤੇ ਭੀੜਾ ਰਹਿ ਗਿਆ, ਨਾਲੇ ਉੱਚਾ ਵੀ। ਉਹ ਕੁੜਤਾ ਪਾ ਕੇ ਬਾਹਰ ਆਇਆ ਤਾਂ ਮੇਰੀ ਮਾਤਾ ਦਾ ਤਾਂ ਉਹਨੂੰ ਵੇਖ ਕੇ ਕਿ ਹਾਸਾ ਹੀ ਨਹੀਂ ਨੱਠਿਆ। ਪਰ ਮੈਨੂੰ ਬੜੀ ਨਮੋਸ਼ੀ ਹੋਈ। ਮੈਂ ਕਿੰਨੀ ਰੀਝ ਦੇ ਨਾਲ ਨਰਿੰਦਰ ਦੇ ਲਈ ਇਹ ਕੁੜਤਾ ਤਿਆਰ ਕੀਤਾ ਸੀ, ਪਰ ਕੀ ਫਾਇਦਾ ਹੋਇਆ ਜਦ ਉਹ ਇਸ ਜੁੱਸੇ 'ਤੇ ਠੀਕ ਹੀ ਨਹੀਂ ਬੈਠਿਆ। ਉੱਧਰ ਉਹ ਵਿਚਾਰਾ ਭੀੜੇ ਲੀੜਿਆਂ ਵਿੱਚ ਤੰਗ ਹੋਈ ਜਾਵੇ। ਅਖੀਰ ਮੈਂ ਅੱਕੀ ਨੇ ਆਖ ਹੀ ਦਿੱਤਾ ਕਿ ਜੇ ਕੁੜਤਾ ਇੰਨਾ ਹੀ ਭੀੜਾ ਸੀ ਤਾਂ ਪਾਇਆ ਕਿਉਂ ਸੀ, ਲਾਹ ਦੇਣਾ ਸੀ ਉਸੇ ਵਕਤ। ਪਰ ਉਸ ਬੜੀ ਮਾਸੂਮੀਅਤ ਜਿਹੀ ਨਾਲ ਜਵਾਬ ਦਿੱਤਾ, "ਲੈ, ਏਦਾਂ ਕਿੱਦਾਂ? ਕੁੜਤਾ ਭਾਵੇਂ ਮੇਰਾ ਮੇਰੇ ਰਹਿ ਭੀੜਾ ਹੀ ਗਿਆ, ਪਰ ਤੁਸੀਂ ਬਣਾਇਆ ਵੀ ਤਾਂ ਇੰਨੇ ਪਿਆਰ ਦੇ ਨਾਲ ਸੀ।
ਪਾਉਣਾ ਕਿਵੇਂ ਨਾ ਹੋਵੇ। ਮੈਂ ਉਸ ਦੇ ਬੋਲ ਸੁਣ ਕੇ ਅਵਾਕ ਰਹਿ ਗਈ ਸੀ। ਇੱਕ ਪਲ ਲਈ ਮੈਨੂੰ ਲੱਗਿਆ ਜਿਵੇਂ ਉਹ ਵੀ ਮੈਨੂੰ ਪਿਆਰ ਕਰਦਾ ਹੋਵੇ। ਨੂਰ ਪੁੱਤ, ਮੁੰਡੇ ਦਾ ਮੂੰਹ ਮਿੱਠਾ ਕਰਾ, ਨਾਲੇ ਕੇਰਾਂ ਚਾਹ ਵੀ ਧਰ ਆ। ਮੇਰੀ ਸੋਚ ਨੂੰ ਵਿੱਚੇ ਤੋੜਦੀ ਮਾਤਾ ਨੇ ਮੇਰੇ ਕੰਨੀਂ ਗੱਲ ਕਹੀ। ਮੈਂ ਅੰਦਰ ਰਸੋਈ ਵਿੱਚ ਵੜ ਗਈ। ਇਹ ਓਨੀ ਦੇਰ ਬਾਹਰ ਹੀ ਖੜ੍ਹਾ ਰਿਹਾ। ਮੂੰਹ ਮਿੱਠਾ ਕਾਹਦਾ ਜੀ? ਨਰਿੰਦਰ ਨੂੰ ਮਾਤਾ ਜੀ ਦੀ ਗੱਲ ਪੂਰੀ ਸਮਝ ਨਹੀਂ ਲੱਗੀ ਸੀ। ਮਾਤਾ ਉਸ ਨੂੰ ਦੱਸਣ ਲੱਗੀ ਕਿ ਮੇਰੀ ਕੁੜੀ ਦਾ ਰਿਸ਼ਤਾ ਪੱਕਾ ਹੋ ਗਿਆ ਹੈ। ਇਸੇ ਲਈ ਇਸ ਨੂੰ ਨੂਰ ਨੂੰ ਮੂੰਹ ਮਿੱਠਾ ਕਰਾਉਣ ਲਈ ਕਹਿਨੀ ਆਂ। ਤਾਂ ਗੱਲ ਸੁਣਨ ਦੀ ਦੇਰ ਸੀ ਕਿ ਨਰਿੰਦਰ ਦੇ ਚਿਹਰੇ ਦੀ ਸਾਰੀ ਰੌਣਕ ਹੀ ਉੱਡ-ਪੁੱਡ ਗਈ। ਜਦ ਕਿ ਮੇਰਾ ਹਾਲ ਇਹ ਸੀ ਕਿ ਮੈਂ ਆਪਣੇ ਨਰਿੰਦਰ ਨਾਲ ਨਜ਼ਰਾਂ ਨਹੀਂ ਸੀ ਮਿਲਾ ਰਹੀ। ਮੈਂ ਉਸ ਨਾਲ ਗੱਲ ਕਰਨ ਤੋਂ ਵੀ ਕਤਰਾ ਰਹੀ ਸੀ, ਡਰ ਰਹੀ ਸੀ ਕਿ ਕਿਤੇ ਉਹਨੂੰ ਮੇਰਾ ਵੇਖ ਮੇਰਾ ਸਬਰ ਹੀ ਨਾ ਹਲਕ ਜਾਵੇ, ਮੈਂ ਉਹਦੇ ਗਲ ਲੱਗ ਕੇ ਹੀ ਨਾ ਰੋਣ ਲੱਗ ਜਾਵਾਂ। ਵਧਾਈਆਂ ਨੂਰ, ਉਸ ਭਰੇ ਜਿਹੇ ਮਨ ਨਾਲ ਕਿਹਾ। ਮੈਂ ਵੀ ਓਪਰੇ ਜਿਹੇ ਜੀ ਸ਼ੁਕਰੀਆ ਆਖ ਦਿੱਤਾ। ਮਗਰੋਂ ਉਸ ਆਪਣਾ ਕੁੜਤਾ ਲਾਹ ਕੇ ਮੈਨੂੰ ਫੜਾਉਂਦਿਆਂ ਆਖਿਆ, ਇਹ ਕੁੜਤਾ ਸ਼ਾਇਦ ਮੇਰੇ ਭਾਗਾਂ ਦਾ ਨਹੀਂ। ਇਸ ਹੁਣ ਤੁਸੀਂ ਹੀ ਇਹਨੂੰ ਹੁਣ ਤੁਸੀਂ ਹੀ ਰੱਖੋ। ਉਹਦੇ ਬੋਲ ਕੁਝ ਹੋਰ ਸਨ, ਪਰ ਅਰਥ ਉਹ ਖ਼ੌਰੇ ਡੂੰਘੇ ਹੀ ਕਰ ਗਿਆ ਸੀ। ਇਸੇ ਕੁੜਤੇ ਦੇ ਨਾਲ ਦੇ ਮੈਂ ਦੋ ਹੋਰ ਕੁੜਤੇ ਵੀ ਸਿਉਂਏ ਸਨ, ਪਰ ਉਹਨਾਂ ਨਾਲ ਕੱਪੜਾ ਮੈਂ ਰਤਾ ਕੁ ਵਾਧੂ ਰੱਖ ਲਿਆ ਸੀ, ਤਾਂ ਜੋ ਕੁੜਤਾ ਉੱਚਾ ਨੀਵਾਂ ਰਹਿ ਗਿਆ ਹੋਵੇ ਤਾਂ ਫਿਰ ਖੁੱਲ੍ਹਾ ਭੀੜਾ ਹੋ ਜਾ ਸਕਦਾ ਹੈ, ਤਾਂ ਇਹ ਮਗਰੋਂ ਠੀਕ ਹੋ ਸਕੇ। ਪਰ ਨੀਲੇ ਵਾਲੇ ਕੁੜਤੇ ਦਾ ਤਾਂ ਕੱਪੜਾ ਹੀ ਪੂਰਾ ਸੂਰਾ ਜਿਹਾ ਸੀ, ਇਸ ਲਈ ਉਹ ਨਾ ਤਾਂ ਖੁੱਲ੍ਹਾ ਹੀ ਹੋ ਸਕਿਆ ਸੀ ਤੇ ਨਾ ਹੀ ਨੀਵਾਂ, ਜਿਸ ਕਰਕੇ ਇਹ ਨੀਲੇ ਕੁੜਤੇ ਦਾ ਰੰਗ ਕੁੜਤਾ ਮੇਰੇ ਲਈ ਮੇਰੇ ਕਵੀ ਦੀ ਅਮਾਨਤ ਮੇਰੇ ਕੋਲ ਹੀ ਰਹਿ ਪਿਆ। ਬਾਕੀ ਦੋ ਕੁੜਤਿਆਂ ਦਾ ਹਿਸਾਬ ਤਾਂ ਉਸਦੀ ਮਾਤਾ ਨੇ ਉੱਦਣ ਹੀ ਕਰ ਦਿੱਤਾ ਸੀ, ਜਿਸ ਦਿਨ ਉਹ ਇਹਨਾਂ ਨੂੰ ਬਣਵਾਉਣ ਲਈ ਆਪਣਾ ਕੱਪੜਾ ਦੇਣ ਆਈ ਸੀ, ਜਦ ਨੀਲੇ ਕੁੜਤੇ ਵਾਲੇ ਦਾ ਹਿਸਾਬ ਹਜੇ ਬਾਕੀ ਸੀ। ਅਸਲ ਮੈਂ ਹੀ ਉਸ ਦਿਨ ਉਸਦੀ ਮਾਤਾ ਨੂੰ ਆਖ ਦਿੱਤਾ ਸੀ ਕਿ ਇਹਦੇ ਤਾਂ ਮੈਂ ਪੈਸੇ ਨਰਿੰਦਰ ਮੈਨੂੰ ਦੇ ਗਿਆ ਸੀ। ਉਸ ਨੇ ਮੇਰੀ ਗੱਲ ਮੰਨ ਲਈ ਸੀ। ਮਗਰੋਂ ਫੇਰ ਕਦੇ ਉਸ ਨੀਲੇ ਕੁੜਤੇ ਦਾ ਜ਼ਿਕਰ ਨਹੀਂ ਹੋਇਆ। ਰਾਤ ਕਾਫ਼ੀ ਬੀਤ ਚੱਲੀ ਸੀ। ਹੁਣ ਤਾਂ ਅਫਸਾ ਵੀ ਵਿਚਾਰੀ ਉਬਾਸੀਆਂ ਲੈਣ ਲੱਗ ਗਈ ਸੀ, ਪਰ ਧਿਆਨ ਉਸਦਾ ਬਰਾਬਰ ਕਹਾਣੀ ਵੱਲ ਹੀ ਸੀ। ਮੈਂ ਨੀਲੇ ਕੁੜਤੇ ਦਾ ਜ਼ਿਕਰ ਕਰਕੇ ਚੁੱਪ ਕਰ ਗਈ, ਪਰ ਇਹ ਤੋਂ ਮੇਰੀ ਚੁੱਪੀ ਬਰਦਾਸ਼ਤ ਨਹੀਂ ਹੋ ਰਹੀ ਸੀ।
ਇਹਨੂੰ ਤਾਂ ਪੂਰੀ ਕਹਾਣੀ ਜਾਣਨ ਦੀ ਕਾਹਲ ਮੱਚੀ ਹੋਈ ਸੀ। ਸ਼ਾਇਦ ਇਹ ਇਸ ਗਲਤਫਹਿਮੀ ਵਿੱਚ ਸੀ ਕਿ ਮੇਰੀ ਇਸ ਇਸ ਇਸ਼ਕ ਦੀ ਕਹਾਣੀ ਦਾ ਕਿਤੇ ਕੋਈ ਅੰਤ ਵੀ ਸੀ। ਦਾਦੀ, ਤੁਸੀਂ ਫਿਰ ਚੁੱਪ ਹੋ ਗਏ? ਦੱਸੋ ਨਾ ਅੱਗੇ ਕੀ ਹੋਇਆ? ਕੀ ਤੁਸੀਂ ਉਹਨੂੰ ਜਾਂ ਉਹਨੇ ਤੁਹਾਨੂੰ ਕਦੇ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕੀਤਾ? ਉਸ ਬੜੀ ਬੇਕਰਾਰੀ ਵਿੱਚ ਪੁੱਛਿਆ, ਪਰ ਅੱਗੋਂ ਜਵਾਬ ਮੇਰਾ ਜਵਾਬ ਸੁਣ ਉਸ ਦਾ ਸਾਰੇ ਦਾ ਸਾਰਾ ਉਤਸ਼ਾਹ ਠੰਡਾ ਹੀ ਪੈ ਗਿਆ। ਮੇਰੀ ਨਾਂਹ ਸੁਣ ਉਹ ਉਦਾਸ ਥੋੜ੍ਹੀ ਉਦਾਸ ਜਿਹੀ ਵੀ ਹੋ ਗਈ। ਫਿਰ ਖ਼ੌਰੇ ਉਹ ਵੀ ਕੀ ਸੋਚਦੀ ਰਹੀ। ਮੈਨੂੰ ਤਾਂ ਉਹਦੇ ਹਾਵ-ਭਾਵ ਵੇਖ ਕੇ ਉਸ ਦੇ ਅੰਦਰ ਚੱਲਦੇ ਦੀ ਸਮਝ ਨਾ ਲੱਗੀ। ਇੰਨੇ ਨੂੰ ਥੱਲਿਓਂ ਅਸਦ ਦੀ ਆਵਾਜ਼ ਆਈ। ਉਹ ਸਾਨੂੰ ਦਾਦੀ ਪੋਤੀ ਨੂੰ ਸੌਣ ਲਈ ਆਖ ਰਿਹਾ ਸੀ। ਉੱਤੋਂ ਵੇਲਾ ਵੀ ਹੁਣ ਕੁਵੇਲਾ ਹੀ ਹੋਈ ਜਾ ਰਿਹਾ ਸੀ। ਸੋ ਅਸੀਂ ਦੋਵੇਂ ਥੱਲੇ ਸੌਣ ਲਈ ਚਲੀਆਂ ਗਈਆਂ। ਅਗਲੀ ਸੁਬਾਹ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗਈ ਤਾਂ ਕਿਸੇ ਨੇ ਦੱਸ ਪਾਈ ਕਿ ਇੱਥੋਂ ਸੰਗਤ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਾਉਣ ਲਈ ਲਿਜਾਈ ਜਾ ਰਹੀ ਹੈ। ਮੈਨੂੰ ਵੀ ਮੇਰੇ ਗੁਆਂਢ ਦੀਆਂ ਤ੍ਰੀਮਤਾਂ ਦੇ ਨਾਲ ਚੱਲਣ ਲਈ ਮਨਾ ਲਿਆ। ਸ਼ਾਮੀਂ ਆਬਸਾ ਨੂੰ ਦੱਸਿਆ ਤਾਂ ਉਹ ਬੁਝੇ ਜਿਹੇ ਮਨ ਨਾਲ ਸਹਿਮਤੀ ਦੇਣ ਲੱਗੀ, ਦਾਦੀ, ਤੁਸੀਂ ਚਲੇ ਤਾਂ ਜਾਇਓ, ਪਰ ਪਲੀਜ਼ ਉੱਥੋਂ ਮੁੜ ਕੇ ਛੇਤੀ ਆ ਜਾਇਓ। ਤੁਹਾਨੂੰ ਪਤਾ ਨਾ ਕਿ ਮੇਰਾ ਤੁਹਾਡੇ ਬਿਨਾਂ ਜੀਅ ਨਹੀਂ ਲੱਗਣਾ। ਆਹੋ, ਮੈਨੂੰ ਪਤਾ ਹੈ। ਮੇਰਾ ਵੀ ਕਿਹੜਾ ਤੇਰੇ ਬਿਨਾਂ ਕੋਈ ਜੀਅ ਲੱਗਣਾ ਹੈ। ਇਹ ਤਾਂ ਬਸ ਬਹਾਨਾ ਬਣ ਗਿਆ, ਨਹੀਂ ਤਾਂ ਮੈਂ ਵੀ ਕਿੱਥੇ ਜਾਣ ਵਾਲੀ ਸੀ। ਨਾਲੇ ਪੁੱਤ, ਅਜਿਹੇ ਕਾਰਜਾਂ ਵਿੱਚ ਬਹੁਤੀ ਨਾਂਹ-ਨੁੱਕਰ ਕੀਤੀ ਚੰਗੀ ਨਹੀਂ ਹੁੰਦੀ। ਜੇ ਹੁੰਦੀ ਮਸੀਂ ਤਾਂ ਕੋਈ ਰੱਬ ਸਬੱਬੀਂ ਘੜੀ ਆਉਂਦੀ ਐ। ਤੂੰ ਜਾ ਲੈਣ ਦੇ ਮੈਨੂੰ, ਸੇਵਾ ਕਰਨੇ ਨੂੰ ਚਾਰ ਦਿਨ ਉੱਥੇ ਰਹੂੰ ਤਾਂ ਕਰਮ ਕੋਈ ਲੇਖੇ ਲੱਗ ਜੂ। ਬਾਕੀ ਪੁੱਤ, ਮੈਂ ਕਿਹੜਾ ਹਮੇਸ਼ਾ ਉੱਥੇ ਹੀ ਰਹਿਣਾ, ਮੁੜ ਕੇ ਤਾਂ ਤੇਰੇ ਕੋਲ ਹੀ ਆਉਣਾ। ਬਸ ਦੋ ਚਾਰ ਕੁ ਦਿਨਾਂ ਦੀ ਗੱਲ ਐ। ਮੈਂ ਆਪਣੇ ਵੱਲੋਂ ਉਸਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕੀਤੀ। ਇਹ ਮੰਨ ਗਈ ਤੇ ਮੈਂ ਸੰਗਤ ਦੇ ਨਾਲ ਅਗਲੇ ਹੀ ਦਿਨ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਦੀ ਸੇਵਾ ਦਰਸ਼ਨਾਂ ਦੇ ਲਈ ਚਲੀ ਗਈ। ਚਾਰ ਦਿਨਾਂ ਬਾਅਦ ਮੈਂ ਵਾਪਸ ਆਈ ਤਾਂ ਪਤਾ ਲੱਗਿਆ ਕਿ ਘਰੇ ਆਬਸਾ ਦੇ ਲਈ ਰਿਸ਼ਤੇ ਦੀ ਦੱਸ ਆਈ ਹੋਈ ਸੀ। ਗੱਲ ਅਸਦ ਨਾਲ ਕੀਤੀ ਤਾਂ ਉਸਨੇ ਦੱਸਿਆ ਕਿ ਮੁੰਡਾ ਵਾਕਈ ਉਸ ਬਹੁਤ ਵਧੀਆ ਹੈ, ਘਰ-ਬਾਰ ਵੀ ਚੰਗਾ ਹੈ ਤੇ ਕਾਰੋਬਾਰ ਵੀ ਵਧੀਆ ਹੈ। ਉੱਦਾਂ ਇਹਨੇ ਇਹ ਗੱਲ ਹਲੇ ਆਬਸਾ ਨਾਲ ਨਹੀਂ ਕੀਤੀ ਸੀ। ਇਹ ਸ਼ਾਇਦ ਮੇਰੀ ਰਾਏ ਲੈਣਾ ਚਾਹੁੰਦਾ ਸੀ।
ਤਾਂ ਭਲਾ ਮੈਨੂੰ ਕੀ ਇਤਰਾਜ਼ ਹੋ ਸਕਦਾ ਸੀ? ਮੇਰੀ ਪੋਤੀ ਚੰਗੇ ਹੱਸਦੇ ਵਸਦੇ ਪਰਿਵਾਰ ਵਿੱਚ ਜਾਵੇ, ਹੋਰ ਮੈਨੂੰ ਕੀ ਚਾਹੀਦਾ ਸੀ? ਸ਼ਾਮੀਂ ਮੇਰੀ ਨੂੰਹ ਨੇ ਮੈਨੂੰ ਮੁੰਡੇ ਦੀ ਫੋਟੋ ਵੀ ਦਿਖਾ ਦਿੱਤੀ। ਮੁੰਡਾ ਤਾਂ ਵਧੀਆ, ਮੂੰਹ ਮੱਥੇ ਲੱਗਣ ਵਾਲਾ ਸੀ। ਸੋਹਣਾ, ਉੱਚਾ ਲੰਮਾ, ਜਵਾਨ ਗੱਭਰੂ। ਪਹਿਲੀ ਨਜ਼ਰੇ ਵੇਖਿਆ ਹਰ ਕਿਸੇ ਦੇ ਮਨ ਨੂੰ ਭਾ ਜਾਂਦਾ ਸੀ। ਇਹ ਅਸਦ ਮੈਨੂੰ ਕਹਿਣ ਲੱਗਾ ਕਿ ਮੈਂ ਹੀ ਆਪਣੀ ਪੋਤੀ ਦੇ ਨਾਲ ਉਸ ਦੇ ਰਿਸ਼ਤੇ ਦੀ ਗੱਲ ਕਰਾਂ, ਕਿਉਂਕਿ ਘਰ ਵਿੱਚ ਇੱਕ ਮੈਂ ਹੀ ਸੀ ਜਿਸ ਦੇ ਕਿ ਆਬਸਾ ਸਭ ਤੋਂ ਜ਼ਿਆਦਾ ਨੇੜੇ ਸੀ। ਉੱਤੋਂ ਉਹ ਮੇਰੀ ਹਰੇਕ ਗੱਲ ਬਿਨਾਂ ਕਿਸੇ ਕਿੰਤੂ ਪਰੰਤੂ ਤੋਂ ਮੰਨ ਵੀ ਲੈਂਦੀ ਸੀ। ਮੈਂ ਖੁਸ਼ ਸੀ ਕਿ ਘਰ ਵਿੱਚ ਮੇਰੀ ਪੁੱਛ ਪੜਤਾਲ ਸੀ, ਨਹੀਂ ਤਾਂ ਬੁੱਢੇ ਠੇਰਿਆਂ ਨੂੰ ਅੱਜ ਕੱਲ੍ਹ ਕੌਣ ਪੁੱਛਦਾ ਹੈ। ਰਾਤੀਂ ਰੋਟੀ ਖਾਣ ਮਗਰੋਂ ਮੈਂ ਆਬਸਾ ਨਾਲ ਗੱਲ ਕੀਤੀ। ਉਹ ਕਿਸੇ ਦੁਬਿਧਾ ਜਿਹੀ ਵਿੱਚ ਫਸ ਗਈ। ਮੈਂ ਮੌਕਾ ਸੰਭਾਲਦੀ ਨੇ ਮੁੰਡੇ ਦੀ ਫੋਟੋ ਆਬਸਾ ਅੱਗੇ ਰੱਖ ਦਿੱਤੀ। ਕੋਈ ਪੰਜ ਸੱਤ ਮਿੰਟਾਂ ਤਾਈਂ ਉਹ ਉਸ ਫੋਟੋ ਨੂੰ ਗੌਰ ਨਾਲ ਵੇਖਦੀ ਰਹੀ, ਫਿਰ ਮੁਸਕਰਾ ਪਈ। ਮੈਨੂੰ ਉਸ ਦੇ ਅਚਾਨਕ ਮੁਸਕਰਾਉਣ ਦੀ ਵਜ੍ਹਾ ਸਮਝ ਨਾ ਆਈ। ਮੈਂ ਪੁੱਛਿਆ ਤਾਂ ਕਹਿਣ ਲੱਗੀ, ਇਹ ਤਾਂ ਉਹੀ ਹੈ। ਮੈਂ ਹੈਰਾਨ ਕਿ ਇਹ ਕਿਸ ਦੀ ਗੱਲ ਕਰ ਰਹੀ ਹੈ, ਕਿਸ ਬਾਰੇ ਕਹਿ ਰਹੀ ਹੈ। ਕੌਣ ਉਹੀ? ਕੀ ਤੂੰ ਜਾਣਦੀ ਐ ਇਸ ਨੂੰ? ਮੈਂ ਫੋਟੋ ਇੱਕ ਤਰ੍ਹਾਂ ਉਹਦੇ ਹੱਥੋਂ ਹੀ ਖੋਹ ਲਈ। ਉਹ ਫਿਰ ਮੁਸਕਰਾਉਂਦੀ ਰਹੀ। ਕਹਿਣ ਲੱਗੀ, ਦਾਦੀ, ਇਹ ਮੇਰੇ ਕਾਲਜ ਵਿੱਚ ਪੜ੍ਹਦਾ ਗੁਰਬਾਜ ਹੈ। ਇਹਦਾ ਨਾਂ ਗੁਰਬਾਜ ਹੈ, ਬੜਾ ਚੰਗਾ ਮੁੰਡਾ ਹੈ ਤੇ ਮੈਨੂੰ ਪਸੰਦ ਵੀ ਹੈ। ਉਹ ਕਹਿੰਦੇ ਕਹਿੰਦੇ ਰੁਕ ਗਈ। ਮੈਂ ਸਮਝ ਗਈ, ਇਹ ਉਸ ਮੁੰਡੇ ਨੂੰ ਪਹਿਲਾਂ ਤੋਂ ਹੀ ਜਾਣਦੀ ਸੀ ਤੇ ਪਸੰਦ ਵੀ ਕਰਦੀ ਸੀ। ਸ਼ਾਇਦ ਗੁਰਬਾਜ ਵੀ ਇਹਨੂੰ ਪਹਿਲਾਂ ਤੋਂ ਹੀ ਪਸੰਦ ਕਰਦਾ ਹੋਵੇ। ਕਿਤੇ ਉਹਨੇ ਆਪ ਹੀ ਤਾਂ ਨਹੀਂ ਇਹ ਰਿਸ਼ਤਾ ਸਾਡੇ ਘਰ ਭੇਜਿਆ? ਮੈਂ ਮਨ ਹੀ ਮਨ ਵਿੱਚ ਸੋਚਣ ਲੱਗੀ। ਤਦੇ ਸਦੀਕਾ ਕਮਰੇ ਚੋਂ ਕਮਰੇ ਦੇ ਵਿੱਚ ਆਈ, ਕਹਿਣ ਲੱਗੀ ਕਿ ਉਹਨੇ ਬਾਹਰ ਖੜ੍ਹੀ ਨੇ ਸਭ ਕੁਝ ਸੁਣ ਲਿਆ ਹੈ। ਇਹ ਸਦੀਕਾ ਵੈਸੇ ਵੀ ਇਸ ਵਕਤ ਕਾਫੀ ਗੁੱਸੇ ਵਿੱਚ ਨਜ਼ਰ ਆ ਰਹੀ ਸੀ। ਸ਼ਾਇਦ ਇਸ ਨੂੰ ਆਬਸਾ ਦੀ ਇਸ ਮੁੰਡੇ ਦੇ ਨਾਲ ਪਹਿਲਾਂ ਤੋਂ ਪਛਾਣ ਵਾਲੀ ਗੱਲ ਹਜ਼ਮ ਨਹੀਂ ਹੋਈ ਸੀ। ਤਾਂ ਉਹ ਕਹਿਣ ਲੱਗੀ, ਤੂੰ ਕੁੜੀਏ ਕਾਲਜ ਪੜ੍ਹਨ ਜਾਂਦੀ ਐ ਕਿ ਆਹ ਸਭ ਕਰਨ ਨੂੰ ਜਾਂਦੀ ਐ? ਮੈਂ ਵੀ ਆਖਾਂ ਕਿ ਪਹਿਲਾਂ ਤਾਂ ਕੋਈ ਇਹਦੇ ਰਿਸ਼ਤੇ ਵਾਲੀ ਗੱਲ ਨਹੀਂ ਹੋਈ, ਜੇ ਹੋਈ ਇਹ ਅਚਾਨਕ ਕਿੱਥੋਂ ਛਿੜ ਪਈ? ਇਹ ਤੇਰੇ ਕਰਕੇ ਹੀ ਹੋਇਆ ਸਾਰਾ ਕੁਝ।
ਸਦੀਕਾ ਲਗਾਤਾਰ ਹੀ ਬੋਲੀ ਜਾ ਰਹੀ ਸੀ, ਪਰ ਜਵਾਬ ਵਿੱਚ ਆਬਸਾ ਕੁਝ ਨਹੀਂ ਬੋਲ ਰਹੀ ਸੀ। ਬਸ ਮੇਰੇ ਬੰਨੀ ਮੂੰਹ ਕਰੀ ਬੈਠੀ ਸੀ, ਜਿਵੇਂ ਆਖ ਰਹੀ ਹੋਵੇ ਕਿ ਮੈਂ ਹੀ ਇਸ ਨੂੰ ਇਸ ਸਥਿਤੀ ਵਿੱਚੋਂ ਹੀ ਬਾਹਰ ਲਿਆਵਾਂ। ਇਹਨੂੰ ਜਵਾਕੜੀ ਨੂੰ ਕੀ ਪੁੱਛਣੀ ਐ? ਤੂੰ ਨਹੀਂ ਸੀ ਕਰਾਈ ਮੇਰੇ ਮੁੰਡੇ ਨਾਲ ਲਵ ਮੈਰਿਜ? ਗੱਲ ਆਖਣ ਦੀ ਦੇਰ ਸੀ ਕਿ ਸਦੀਕਾ ਡੌਰ-ਭੌਰ ਹੋਈ ਖੜ੍ਹੀ ਰਹੀ। ਹੁਣ ਉਸ ਨੂੰ ਕੋਈ ਜਵਾਬ ਨਹੀਂ ਸੀ ਆਉ ਰਿਹਾ। ਦੂਜੇ ਪਾਸੇ ਅਸਦ ਵੀ ਆਵਾਜ਼ ਸੁਣ ਕਮਰੇ ਅੰਦਰ ਆਣ ਵੜਿਆ ਸੀ। ਉਸ ਮਾਹੌਲ ਕੁਝ ਘੁੱਟਿਆ ਜਿਹਾ ਜਾਪਿਆ, ਪਰ ਉਹ ਫੇਰ ਤੋਂ ਚੁੱਪ ਰਿਹਾ। ਸ਼ਾਇਦ ਉਹ ਸਥਿਤੀ ਵੇਖ ਹੀ ਕਿਆਸ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਕੀ ਹੋਇਆ ਮੰਮੀ ਜੀ, ਕਿਹੜੀ ਗੱਲ ਦਾ ਰੌਲਾ ਪਾ ਰੱਖਿਆ? ਉਸ ਮੈਨੂੰ ਪੁੱਛਿਆ ਤਾਂ ਮੈਂ ਨੱਕ ਬੁੱਲ੍ਹ ਜਿਹਾ ਵੱਟਦੀ ਨੇ ਇਸ਼ਾਰਾ ਕੀਤਾ ਸਦੀਕਾ ਵੱਲ। ਇਹ ਹੁਣ ਆਪਣੀ ਘਰਵਾਲੀ ਨੂੰ ਪੁੱਛਣ ਡਿਹਾ। ਹੋਣਾ ਕੀ ਹੈ ਜੀ, ਇਹ ਔਪਸਾ ਪਈ ਕਹਿੰਦੀ ਐ ਕਿ ਇਹਨੇ ਮੁੰਡਾ ਪਹਿਲਾਂ ਹੀ ਦੇਖਿਆ ਹੋਇਆ। ਮੈਨੂੰ ਤਾਂ ਜੀ ਇਹਦੇ ਚਾਲੇ ਠੀਕ ਨਹੀਂ ਲੱਗਦੇ। ਕੀ ਪਤਾ ਦੋਵੇਂ ਕਿਵੇਂ-ਕਿਵੇਂ ਮਿਲਦੇ ਹੋਣਗੇ। ਆਖਰ ਸਦੀਕਾ ਨੇ ਆਪਣੀ ਗਜ਼ ਲੰਬੀ ਜ਼ਬਾਨ ਬਾਹਰ ਕੱਢ ਹੀ ਵਿਖਾਈ। ਨਾ ਤੈਨੂੰ ਆਪਣੀ ਕੁੜੀ ਬਾਰੇ ਅਜਿਹੇ ਅੰਦਾਜ਼ੇ ਲਾਉਂਦੀ ਨੂੰ ਭੋਰਾ ਵੀ ਸ਼ਰਮ ਨਹੀਂ ਆਉਂਦੀ? ਅਖੇ ਪਤਾ ਨਹੀਂ ਜੀ ਕਿਵੇਂ-ਕਿਵੇਂ ਮਿਲਦੇ ਰਹੇ ਹੋਣਗੇ। ਤੂੰ ਕਿਵੇਂ-ਕਿਵੇਂ ਮਿਲਦੀ ਰਹੀ ਸੀ ਮੇਰੇ ਮੁੰਡੇ ਨੂੰ? ਮੈਥੋਂ ਆਪਣੀ ਪੋਤੀ ਦੇ ਵਿਰੁੱਧ ਗੱਲ ਬਰਦਾਸ਼ਤ ਨਹੀਂ ਹੋਈ। ਮੈਂ ਤਾਂ ਆਪਣੇ ਵੱਲੋਂ ਇਹਨੂੰ ਸੁਣਾ ਦਿੱਤਾ ਸੀ, ਪਰ ਇਹ ਅੱਗੋਂ ਫੇਰ ਵੀ ਮੇਰੀਆਂ ਝਈਆਂ ਲੈ ਲੈ ਪੈਂਦੀ ਰਹੀ। ਆਖਰ ਗੱਲ ਬਹੁਤੀ ਵਧਦੀ ਵੇਖ ਵਿਚਾਰੇ ਅਸਦ ਨੂੰ ਹੀ ਸਾਡੀ ਜ਼ਨਾਨੀਆਂ ਦੀ ਲੜਾਈ ਵਿੱਚ ਦਖ਼ਲ ਦੇਣਾ ਪਿਆ। ਉਹ ਸਦੀਕਾ ਨੂੰ ਚੁੱਪ ਕਰਾ ਕੇ ਆਪਣੇ ਕਮਰੇ ਦੇ ਵਿੱਚ ਚਲਾ ਗਿਆ ਤੇ ਪਿੱਛੇ ਇਹ ਆਬਸਾ ਮੈਨੂੰ ਸ਼ਾਂਤ ਕਰਾਉਂਦੀ ਰਹੀ। ਇਹ ਕਹਾਣੀ ਅਜੇ ਰਹਿੰਦੀ ਹੈ, ਬਾਕੀ ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕੱਲ੍ਹ ਨੂੰ ਆਖਰੀ ਭਾਗ ਜ਼ਰੂਰ ਸੁਣਨਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।